ਸਤਿ ਸ੍ਰੀ ਅਕਾਲ ਜੀ। ਆ ਵੈੜ ਸੂਈ ਸਵਾਈ ਆ ਜੀ ਤੇ ਮਗਰ ਇਹਦੇ ਬੱਚਾ, ਬੋਲਾ ਤੇਰਾਂ ਚੌਦਾਂ ਲੀਟਰ ਹੈਗਾ, ਤੀਜਾ ਦਿਨ ਅੱਜ ਨੂੰ ਸੂਈ ਨੂੰ ਆ ਜੀ। ਸੀਲ ਠੰਡੀ ਹਲਕਾਂ ਦੀ ਬਹੁਤ ਚੰਗੀ ਸੀਲ ਠੰਡੀ ਆਈ। ਹੇਠਾਂ ਬਹਿ ਜਾਓ ਜੀ, ਭਲਾ ਪੁੱਠੇ ਸਿੱਧੇ ਮਰਜੀ ਪਾਸੇ ਜਿੱਧਰ ਬੈਠੇ ਰਹੋ। ਐ ਨਹੀਂ ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ ਜੀ, ਬੱਚਾ ਉਧਰਲੇ ਪਾਸੇ ਖੜਾ। ਇਹਦਾ ਮੁੱਲ ਪੈਂਹਠ ਸੱਤਰ ਅੱਸੀ ਜਿੰਨਾ ਮਰਜ਼ੀ ਕਰਾ ਲਓ, ਬਾਹਠ ਹਜ਼ਾਰ ਦੀ ਵੈੜ ਮਿਲ ਜੂਗੀ ਤੁਹਾਨੂੰ। ਦੁੱਧ ਇਹਨੇ ਅਠਾਰਾਂ ਕੁ ਲੀਟਰ, ਸਤਾਰਾਂ ਅਠਾਰਾਂ ਲੀਟਰ ਪਾ ਦੇਣਾ ਜੀ। ਤੇ ਆਹ ਦੂਜਾ ਨੰਬਰ ਵੈੜ ਆ ਜੀ, ਪੰਜ ਚਾਰ ਦਿਨ ਸੂਣ ਚ ਬਾਕੀ ਆ। ਲੇਵੇ ਲੂਵੇ ਦੀ ਤਿਆਰੀ ਵੇਖੋ ਜੀ, ਸੀਲ ਠੰਡੀ ਇਹ ਵੀ ਬਹੁਤ ਆ ਜੀ। ਦੇਖੋ ਜੀ, ਲੇਵਾ ਕਰਮ ਵਾਲੀ ਨੇ ਪੂਰਾ ਤਿਆਰ ਕਰਿਆ ਵਾ। ਇਹ ਸੁੱਖ ਨਾਲ ਪੱਚੀ ਛੱਬੀ ਲੀਟਰ ਦੁੱਧ ਵਾਲੀ ਆ, ਜਿਹੜੇ ਮਾਲਕ ਤੋਂ ਲਈ ਆ ਉਹ ਕਹਿੰਦੇ ਵੀ ਛੱਬੀ ਲੀਟਰ ਹੀ ਖੁੱਲਾ ਚੋਇਆ ਵਾ। ਤੇ ਬਾਹਠ ਹਜ਼ਾਰ ਰੁਪਏ ਦੇ ਵਿੱਚ ਹੀ ਬਾਈ ਜੀ ਇਹ ਦੇ ਦੇਣੀ ਆ। ਮੁੱਲ ਆਪਾਂ ਸੱਤਰ ਅੱਸੀ ਕੋਈ ਨਹੀਂ ਕਰਨਾ। ਆਹ ਕਾਲੀ ਕ੍ਰੋਸ ਵੈੜ ਬਹੁਤ ਸੀਲ ਠੰਡੀ ਹੈ ਵੀ, ਅੰਤਾਂ ਦੀ ਸੀਲ ਆ ਜੀ। ਦੂਜਾ ਸੂਆ ਇਹਨੇ ਸੂਣਾ, ਪੈਂਹਠ ਹਜ਼ਾਰ ਰੁਪਏ ਦੀ ਇਹ ਦੇ ਦਾਂਗੇ। ਦੁੱਧ ਇਹਨੇ ਬਾਈ ਤੇਈ ਚੌਵੀ ਲੀਟਰ ਦੇ ਘਰਾਂ 'ਚ ਪਾ ਦੇਣਾ ਜੀ। ਤਿੰਨੇ ਨਗ ਆ, ਤਿੰਨੇ ਅੱਜ ਤੁਹਾਨੂੰ ਵਿਖਾਤੇ ਆ ਜੀ। ਤੇ ਮੋਬਾਈਲ ਨੰਬਰ ਆਪਣਾ ਹੈਗਾ ਅਠਾਨਵੇਂ ਪੰਜ ਸੌ ਉਨਾਹਠ ਵੀਹ ਪੰਜ ਸੌ ਚੌਵੀ, ਅਠਾਨਵੇਂ ਪੰਜ ਸੌ ਉਨਾਹਠ ਤੇ ਵੀਹ ਪੰਜ ਸੌ ਚੌਵੀ ਆ, ਇਹ ਨੰਬਰ ਤੇ ਸੰਪਰਕ ਕਰ।